ਕੰਮ ਕੀ ਕਰਦਾ ਹੈ ਇਹ ਮੇਹਤਰਾ ਦਾ ਕੰਮ ਕਰਦਾ ਹੈ ਬੇਟੀ ਜਿਹੜੇ ਨੌਜਵਾਨ ਦਾ ਕਤਲ ਹੋਇਆ ਤੁਹਾਡੇ ਕੀ ਲੱਗਦੇ ਸੀਗੇ ਕੋ ਮੇਰੇ ਹਸਬੰਦ ਸੀ ਕੀ ਨਾਮ ਸੀ ਉਹਨਾਂ ਦਾ ਮਨਜੀਤ ਸਿੰਘ ਕਿੰਨੀ ਉਮਰ ਸੀਗੀ ਮਰੋਦੀ ਹੋਣੀ ਆ ਮੇਰੇ ਸੋਚ ਨਾਲ 45 ਸਾਲ ਤੋਂ ਕਰ ਹੋਣੀ ਆ 40 46 ਸਾਲ ਤੋਂ ਜੀ ਹੋਏ ਕੁਝ ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿੰਨਾ ਲੋਕ ਕੀਤਾ ਗਿਆ ਨਹੀਂ ਮੈਨੂੰ ਨਹੀਂ ਆਜਾ ਪਤਾ ਲਗਾ ਘਰ ਚ ਕਿਵੇਂ ਤੁਹਾਡੇ ਉਹਦਾ ਨਾਲ ਸੰਬੰਧ ਕਿਦਾਂ ਦੇ ਕੋਈ ਕਲੇਸ਼ ਰਹਿੰਦਾ ਸੀਗਾ ਮੇਰੇ ਨਾਲ ਹੀ ਲੜਿਆ ਸੀਗਾ ਔਰ ਤਾਂ ਕੋਈ ਨਹੀਂ ਸੀ ਮੈਂ ਨਾਲ ਹੀ ਲੜਦਾ ਸੀਗਾ ਲੜਾਈ ਦੇ ਕੀ ਕਾਰਨ ਸੀਗੇ ਲੜਾਈ ਦਾ ਦੇ ਨਸ਼ਾ ਪਤਾ ਕਰਕੇ ਲੜਦਾ ਸੀਗਾ ਝਗੜਦਾ ਰਹਿੰਦਾ ਸੀਗਾ ਪਰਿਵਾਰ ਨੂੰ ਕਿਸੇ ਤੇ ਸ਼ੱਕ ਆ ਨਹੀਂ ਕੱਢ ਲਈਆ ਪਰ ਇਹ ਮੈਂ ਨੇ ਜਿਆਦਾ ਮੈਂ ਨੇ ਲੜਦਾ ਸੀ ਮੈਂ ਨੇ ਲੜ ਕੇ ਘਰੋਂ ਨਿਕਲ ਜਾਂਦਾ ਸੀ ਨਹੀਂ ਉਹਨਾਂ ਦਾ ਕਤਲ ਹੋਇਆ ਵਾ ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ ਨਹੀਂ ਮੈਨੂੰ ਤਾਂ ਨਹੀਂ ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇਗਾ ਕਿਸੇ ਤੇ ਤਾਂ ਪਤਾ ਨਹੀਂ ਮੈਨੂੰ ਕਿਉਂਕਿ ਜਿੱਥੇ ਤੱਕ ਮੈਨੂੰ ਆ ਮੈਂ ਨੇ ਹੀ ਲੜ ਕੇ ਗਿਆ ਵਾ ਬਾਕੀ ਦਾ ਮੈਨੂੰ ਨਹੀਂ ਕੁਝ ਪਤਾ ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਫਲਾਣੇ ਬੰਦੇ ਤੋਂ ਡਰਿਆ ਈ ਇਦਾਂ ਨਹੀਂ ਮੈਨੂੰ ਨੇ ਕਦੀ ਕਿਹਾ ਸੀ ਤੁਹਾਨੂੰ ਅੱਜ ਕਿਵੇਂ ਪਤਾ ਲੱਗਾ ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ ਚ ਗਈ ਮੈਨੂੰ ਉੱਥੇ ਫੋਨ ਗਿਆ ਵਾ ਵੀ ਇਹਦਾ ਕਰਕੇ ਕਾਲਾ ਵੜਦਾਵਾ ਪਰ ਵੀ ਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ ਉਦੋਂ ਮੈਨੂੰ ਉਦਾਂ ਹੀ کہہ ਕੇ ਕੱਲਿਆ ਵੀ ਠੀਕ ਨਹੀਂਗਾ ਤੁਸੀਂ ਗੇਟ ਪਾਸ ਲਓ ਤਾਂ ਘਰੇ ਚੱਲ ਜਾਓ ਪੁਲਿਸ ਤੋਂ ਕੀ ਮੰਗ ਕਰਦੇ ਆ ਪੁਲਿਸ ਤੋਂ ਮੈਂ ਇਹ ਹੀ ਮੰਗ ਕਰਦੀ ਆ ਵੀ ਜੋ ਵੀ ਚਲ ਹੋਇਆ ਵਾ ਮਾਫ ਕੀਤਾ ਜਾਵੇ ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਆ ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਆ ਕਿਉਂਕਿ ਮੇਰੇ ਬੱਚੇ ਰੋਲਦੇ ਹੋ ਜਾਣ ਨਹੀਂ ਜੀ ਤੁਹਾਡਾ ਕੋਈ ਦੋਸ਼ ਹੀ ਨਹੀਂ ਕਿ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਆ ਕਿਉਂਕਿ ਮੈਨੂੰ ਪਤਾ ਵਾ ਨਾ ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੁੱਚੀਆਂ ਗੱਲਾਂ ਕਈ ਜਾਣ ਕੇ ਦਫਾ ਵੀ ਫਸਾਈ ਦਿੰਦੇ ਆ ਨੇਵੇਂ ਪੁਲਿਸ ਕਿਸੇ ਨਾਲ ਧੱਕਾ ਨਹੀਂ ਕਰਦੀ ਜੇਕਰ ਤੁਸੀਂ ਤਾਂ ਕਿਸੇ ਦੇ ਸ਼ੱਕ ਹੈ ਤਾਂ ਤੁਸੀਂ ਬੋਸ ਦਾ ਨਾਮ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ ਨਹੀਂ ਮੈਨੂੰ ਕਿਸੇ ਤੋਂ ਕੋਈ ਸ਼ੱਕ ਨਹੀਂ ਠੀਕ ਹੈ ਨੌਜਵਾਨ ਕੋਈ 30 ਉਮਰ ਕਰੀਬ 40 ਸਾਲ ਉਹਦੀ ਡੈਡ ਬੋਡੀ ਪਈ ਹੈ ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚੇ ਆ ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ ਸਨੋਂ ਗੁਰਨਾਮ ਸਿੰਘ ਜਿਹੜਾ ਪਿੰਡ ਨੌਰਪੁਰ ਜਨੂਆ ਉੱਥੋਂ ਦਾ ਰਹਿਣ ਵਾਲਾ ਹੈ ਇਹ ਦੇਹ ਸਰੀਰ ਤੇ ਕਾਫੀ ਸੱਟਾਂ ਵਜੀਆਂ ਨੇ ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ ਤੇ ਅਸੀਂ ਇਹਦਾ ਅਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਵਕਫ ਵਕਤ ਹਰਾਵਾ ਤਹਿਤ ਬਣਦੀ ਜਿਹੜੀ ਐਫਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ ਤੇ ਤਫਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਊਗਾ ਕਤਲ ਦੇ ਕਾਰਨ ਕੋਈ ਸਾਹਮਣੇ ਆਏ ਦੇਖੋ ਹਲੇ ਦੀ ਤਫਤੀਸ਼ ਚੱਲ ਰਹੀ ਹੈ ਉਹ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਕੇ ਅਗਲੀ ਕਾਰਵਾਈ ਸ਼ੁਕਰੀਆ ਜੀ